Punjab Inside ਦੇ ਉੱਪਰ ਤੁਹਾਡਾ ਸਵਾਗਤ ਹੈ। ਮੈਂ ਪਰਮੀਤ ਸਿੰਘ ਬਿੱਦੋਵਾਲੀ। ਤਰਨ ਤਾਰਨ ਦੇ ਲਾਅ ਕਾਲਜ ਦੇ ਵਿੱਚ ਇੱਕ ਜਮਾਤੀ ਦੇ ਵੱਲੋਂ ਆਪਣੀ ਜਮਾਤ 'ਚ ਹੀ ਪੜ੍ਹਦੀ ਲੜਕੀ ਸੰਦੀਪ ਕੌਰ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਨੌਜਵਾਨ ਖੁਦ ਨੂੰ ਵੀ ਗੋਲੀ ਮਾਰ ਲੈਂਦਾ ਹੈ, ਪਰ ਉਸ ਦੀ ਮੌਕੇ ਦੇ ਉੱਪਰ ਮੌਤ ਨਹੀਂ ਹੁੰਦੀ। ਉਸ ਨੂੰ ਜਾ ਕੇ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਪਰ ਬੀਤੇ ਦਿਨ ਜੇਰੇ ਇਲਾਜ ਉਸ ਦੀ ਵੀ ਮੌਤ ਹੋ ਗਈ ਆ। ਪਰ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਜੋ ਸੰਦੀਪ ਦੀ ਮਾਤਾ, ਉਹ ਤਾਂ ਉਦੋਂ ਹੀ ਸਾਹਮਣੇ ਆ ਗਈ ਸੀ। ਉਸਨੇ ਕਿਹਾ ਸੀ ਕਿ ਇਹ ਲੜਕਾ ਸਾਡੀ ਕੁੜੀ ਨੂੰ ਪਰੇਸ਼ਾਨ ਕਰ ਰਿਹਾ ਹੈ, ਉਸਨੇ ਪ੍ਰਪੋਜ਼ ਦੇ ਤੇ ਇਨਕਾਰ ਕੀਤਾ, ਇਸ ਕਰਕੇ ਪ੍ਰਿੰਸ ਨੇ ਉਸਦੇ ਉੱਪਰ ਗੋਲੀ ਚਲਾ ਦਿੱਤੀ ਤੇ ਲੜਕੇ ਦੀ ਪੂਰੀ ਗਲਤੀ ਆ। ਪਰ ਸਭ ਦੇ ਵਿਚਕਾਰ ਹੁਣ ਜੋ ਪ੍ਰਿੰਸ ਦੀ ਮਾਤਾ ਏ, ਉਹ ਵੀ ਕੈਮਰੇ ਦੇ ਉੱਪਰ ਸਾਹਮਣੇ ਆਈ ਆ। ਉਸਨੇ ਕਿਹਾ ਕਿ ਮੇਰਾ ਲੜਕਾ ਬਹੁਤ ਸ਼ਰੀਫ ਸੀ, ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਉਹ ਜੱਜ ਬਣਨਾ ਚਾਹੁੰਦਾ ਸੀ। ਉਹ ਇਹ ਵੀ ਕਹਿੰਦੀ ਹੈ ਕਿ ਜੋ ਸੰਦੀਪ ਕੌਰ ਹੈ, ਉਹ ਮੇਰੇ ਲੜਕੇ ਨੂੰ ਪਸੰਦ ਕਰਦੀ ਸੀ। ਸੰਦੀਪ ਕਹਿੰਦੀ ਸੀ ਕਿ ਜੋ ਪ੍ਰਿੰਸ ਆ, ਇਹ ਬਾਕੀ ਲੜਕਿਆਂ ਦੇ ਨਾਲੋਂ, ਬਾਕੀ ਮੁੰਡਿਆਂ ਦੇ ਨਾਲੋਂ ਬਹੁਤ ਅਲੱਗ ਆ, ਇਸ ਕਰਕੇ ਉਹ ਮੇਰੇ ਬੇਟੇ ਦੇ ਨਾਲ ਗੱਲ ਕਰਨਾ ਚਾਹੁੰਦੀ ਸੀ। ਸੰਦੀਪ ਨੇ ਪਹਿਲਾਂ ਪ੍ਰਿੰਸ ਤੋਂ ਨੰਬਰ ਮੰਗਿਆ, ਪਰ ਉਸਨੇ ਮੋਬਾਈਲ ਨੰਬਰ ਦੇਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਪ੍ਰਿੰਸ ਆਪਣੇ ਮਾਤਾ ਵਾਲੇ ਨੰਬਰ ਦੀ ਵਰਤੋਂ ਕਰ ਰਿਹਾ ਸੀ। ਫਿਰ ਜੋ ਇੰਸਟਾਗਰਾਮ ਅਕਾਊਂਟ ਆ, ਉਹ ਸੰਦੀਪ ਨੂੰ ਦਿੰਦਾ ਹੈ ਤੇ ਫਿਰ ਸੰਦੀਪ ਉਸ ਦੇ ਉੱਪਰ ਪਹਿਲਾ ਮੈਸੇਜ ਕਰਦੀ ਆ, ਯਾਨੀ ਕਿ ਇੰਸਟਾਗਰਾਮ ਦੇ ਉੱਪਰ ਜੋ ਸੰਦੀਪ ਆ, ਉਹ ਪਹਿਲਾਂ ਪ੍ਰਿੰਸ ਨੂੰ ਮੈਸੇਜ ਕਰਦੀ ਆ। ਦੋਵਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਪ੍ਰਪੋਜ਼ ਡੇ ਦੇ ਉੱਪਰ ਪ੍ਰਪੋਜ਼ ਵੀ ਜੋ ਲਗਾਇਆ ਜਾਂਦਾ ਹੈ ਪ੍ਰਿੰਸ ਦੇ ਵੱਲੋਂ ਸੰਦੀਪ ਨੂੰ। ਪਰ ਸਭ ਦੇ ਵਿਚਕਾਰ ਇੱਕ ਦਿਨ ਕੀ ਹੁੰਦਾ ਹੈ, ਪ੍ਰਿੰਸ ਦੇਖ ਲੈਂਦਾ ਹੈ ਸੰਦੀਪ ਨੂੰ ਕਿਸੇ ਲੜਕੇ ਦੇ ਮਗਰ ਜੋ ਬੈਠੀ ਹੁੰਦੀ ਆ ਮੋਟਰਸਾਈਕਲ ਦੇ ਉੱਪਰ। ਇਸ ਗੱਲ ਦਾ ਜੋ ਪ੍ਰਿੰਸ ਨੂੰ ਗੁੱਸਾ ਆਉਂਦਾ ਹੈ ਤੇ ਉਹ ਗੱਲ ਘਰੇ ਜਾ ਕੇ ਵੀ ਆਪਣੀ ਮਾਤਾ ਦੇ ਨਾਲ ਕਰਦਾ ਹੈ ਕਿ ਲੜਕੀ ਇਸ ਤਰ੍ਹਾਂ ਕਿਸੇ ਮੁੰਡੇ ਦੇ ਮਗਰ ਮੋਟਰਸਾਈਕਲ ਦੇ ਉੱਪਰ ਬੈਠੀ ਹੋਈ ਸੀ। ਉਸ ਦੀ ਮਾਤਾ ਉਸ ਨੂੰ ਸਮਝਾਉਂਦੀ ਆ, ਪਰ ਇਸ ਗੱਲ ਦਾ ਜੋ ਅੰਦਾਜ਼ਾ ਜਾਂ ਇਸ ਗੱਲ ਦਾ ਅਨੁਮਾਨ ਪ੍ਰਿੰਸ ਦੇ ਮਾਪਿਆਂ ਨੇ ਵੀ ਨਹੀਂ ਲਾਇਆ ਸੀ ਕਿ ਇਸ ਗੱਲ ਦਾ ਗੁੱਸਾ ਜੋ ਪ੍ਰਿੰਸ ਇੰਨਾ ਕਰ ਲਵੇਗਾ, ਉਸ ਲੜਕੀ ਦਾ ਜਾ ਕੇ ਕਤਲ ਹੀ ਕਰ ਦੇਵੇਗਾ। ਤਾਂ ਹੁਣ ਜੋ ਪਹਿਲਾਂ ਸਿਰਫ ਇੱਕ ਲੜਕੀ ਦਾ ਪੱਖ ਸਾਹਮਣੇ ਆਇਆ ਸੀ, ਤਾਂ ਹੁਣ ਲੜਕੇ ਦੇ ਪਰਿਵਾਰਕ ਮੈਂਬਰ ਯਾਨੀ ਕਿ ਉਸ ਦੀ ਮਾਤਾ ਦਾ ਵੀ ਪੱਖ ਸਾਹਮਣੇ ਆਇਆ। ਉਹ ਆਪਣੀ ਗੱਲ ਰੱਖ ਰਹੀ ਹੈ ਤੇ ਦੂਸਰੇ ਪਾਸੇ ਜੋ ਸੰਦੀਪ ਦੀ ਮਾਤਾ ਹੈ ਜਾਂ ਕੋਈ ਰਿਸ਼ਤੇਦਾਰ ਨੇ, ਉਹ ਆਪਣਾ ਪੱਖ ਰੱਖ ਰਹੇ ਨੇ। ਪਰ ਸਭ ਦੇ ਵਿਚਕਾਰ ਜੋ ਨੌਜਵਾਨ ਸੀ, ਉਹ ਵੀ ਚਲਾ ਗਿਆ ਹੈ, ਜੋ ਲੜਕੀ ਆ, ਉਹ ਵੀ ਚਲੀ ਗਈ। ਦੋਵੇਂ ਪਰਿਵਾਰ ਅੱਜ ਆਪਣੇ ਧੀਆਂ ਪੁੱਤਾਂ ਤੋਂ ਵਾਂਝੇ ਹੋ ਗਏ ਨੇ। ਇਹ ਸਭ ਦੇ ਵਿਚਕਾਰ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਅੱਜ ਕੱਲ ਜੋ ਵਿਸ਼ਵਾਸ ਆ ਜਾਂ ਫਿਰ ਨੌਜਵਾਨਾਂ 'ਚ ਗੁੱਸਾ ਇੰਨਾ ਕਿਉਂ ਵੱਧਦਾ ਜਾਏ ਕਿ ਜੇ ਘਟਨਾਕ੍ਰਮ ਨੂੰ ਅੰਜਾਮ ਦੇ ਰਹੇ ਨੇ। ਇਸ ਪੂਰੇ ਘਟਨਾਕ੍ਰਮ ਦੇ ਵਿੱਚ ਤਿੰਨ ਪੱਖ ਪਹਿਲਾਂ ਜੋ ਸਾਹਮਣੇ ਆਏ ਸੀ, ਉਸ ਦੇ ਬਾਬਤ ਵੀ ਅਸੀਂ ਇੱਕ ਵੀਡੀਓ ਬਣਾ ਚੁੱਕੇ ਹਾਂ, ਤੁਸੀਂ ਉਹ ਵੀਡੀਓ ਵੀ ਜਾ ਕੇ ਦੇਖ ਸਕਦੇ ਹੋ। ਤੇ ਇਸ ਪੂਰੇ ਮਾਮਲੇ ਦੇ ਵਿੱਚ ਸਕੂਲਾਂ ਦੇ ਵਿੱਚ, ਕਾਲਜ ਲਗਾਤਾਰ ਜੋ ਇਹ ਆਸ਼ਕੀ ਵੱਧਦੀ ਜਾ ਰਹੀ ਹੈ, ਇਸ ਦੇ ਕਾਰਨ ਕਾਫੀ ਖਤਰੇ ਵੀ ਪੈਦਾ ਹੋ ਰਹੇ ਨੇ। ਇੱਕ ਖਬਰ ਸਾਹਮਣੇ ਆਈ ਹੈ ਬਠਿੰਡਾ ਤੋਂ, ਜਿੱਥੇ ਇੱਕ ਆਸ਼ਕ ਦੇ ਵੱਲੋਂ, ਇੱਕ ਪ੍ਰੇਮੀ ਦੇ ਵੱਲੋਂ ਆਪਣੀ ਪ੍ਰੇਮਿਕਾ ਦਾ ਪਹਿਲਾਂ ਕਤਲ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਸ ਦੀ ਲਾਸ਼ ਨੂੰ ਟੇਚੀ ਵਿੱਚ ਬੰਦ ਕਰਕੇ ਸੁੱਟ ਦਿੱਤਾ ਗਿਆ। ਤਾਂ ਜੋ ਨੌਜਵਾਨਾਂ ਦੇ ਵਿੱਚ ਇਹ ਗੁੱਸਾ ਵੱਧਦਾ ਜਾ ਰਿਹਾ ਹੈ, ਇਸ ਦੇ ਪ੍ਰਤੀ ਉਹਨਾਂ ਦੀ ਸਕੂਲਿੰਗ, ਉਹਨਾਂ ਦੀ ਕਾਉਂਸਲਿੰਗ ਬਹੁਤ ਜ਼ਰੂਰੀ ਆ। ਜੇਕਰ ਤੁਹਾਨੂੰ ਕੋਈ ਇਨਕਾਰ ਕਰਦਾ ਹੈ ਤਾਂ ਉਸ ਦਾ ਵੀ ਕੋਈ ਵਾਜਬ ਕਾਰਨ ਹੋਊ ਤੇ ਤੁਸੀਂ ਵੀ ਇੰਨਾ ਗੁੱਸਾ ਨਾ ਕਰੋ। ਤਾਂ ਅੱਜ ਦੋਵੇਂ ਪਰਿਵਾਰ ਆਪਣੇ ਧੀਆਂ ਪੁੱਤਾਂ ਤੋਂ ਵਾਂਝੇ ਹੋ ਗਏ ਨੇ। ਤੇ ਕੀ ਸਕੂਲ ਕਾਲਜਾਂ ਦੇ ਵਿੱਚ ਅੱਜ ਪੜ੍ਹਾਈ ਦੀ ਜਗ੍ਹਾ ਇਸ ਕੰਮ ਨੇ ਜ਼ਿਆਦਾ ਜਗ੍ਹਾ ਲੈ ਲਈ ਆ? ਕੀ ਇਹ ਆਸ਼ਕੀ ਜਾਂ ਇਹ ਪ੍ਰੇਮ ਸੰਬੰਧ ਹੁਣ ਕਾਲਜਾਂ ਜਾਂ ਸਕੂਲਾਂ ਜ਼ਿਆਦਾ ਵੱਧਦੇ ਜਾ ਰਹੇ ਨੇ? ਤਾਂ ਇਸ ਦੇ ਪ੍ਰਤੀ ਨੌਜਵਾਨਾਂ ਨੂੰ ਜਾਗਰੂਕ ਕਰਨ ਦੀ ਵੀ ਜ਼ਰੂਰਤ ਹੈ। ਤਾਂ ਜੇਕਰ ਗੁੱਸਾ ਨਾ ਆਉਂਦਾ, ਗੱਲਬਾਤ ਹੁੰਦੀ ਤਾਂ ਅੱਜ ਇਹ ਘਟਨਾ ਨਾ ਵਾਪਰਦੀ। ਗਲਤੀ ਉਸ ਨੌਜਵਾਨ, ਇਸ ਨੇ ਉਸ ਲੜਕੀ ਦੇ ਉੱਪਰ ਗੋਲੀ ਚਲਾ ਦਿੱਤੀ, ਕਿਉਂਕਿ ਉਸ ਲੜਕੀ ਦੀ ਮਰਜ਼ੀ ਸੀ, ਉਸ ਦੀ ਜ਼ਿੰਦਗੀ ਸੀ, ਉਹ ਕਿਸ ਦੇ ਨਾਲ ਵੀ ਜਾ ਸਕਦੀ ਸੀ। ਪਰ ਜੇਕਰ ਕੋਈ ਨਾਰਾਜ਼ਗੀ ਹੁੰਦੀ ਹੈ, ਉਸ ਨੂੰ ਬਹਿ ਕੇ ਗੱਲਬਾਤ ਦੇ ਨਾਲ ਹੱਲ ਕੀਤਾ ਜਾ ਸਕਦਾ ਹੈ। ਗੋਲੀ ਕਿਸੇ ਮਸਲੇ ਦਾ ਕੋਈ ਵੀ ਹੱਲ ਨਹੀਂ ਆ। ਇਸ ਦੇ ਬਾਬਤ ਅਸੀਂ ਪਹਿਲਾਂ ਵੀ ਇੱਕ ਵੀਡੀਓ ਬਣਾ ਚੁੱਕੇ ਹੈਗੇ, ਉਹ ਦੇਖ ਸਕਦੇ ਹੋ। ਧੰਨਵਾਦ।